ਦੇਖਣ ਦੇ ਚ ਦੋਆ ਵਿੰਗਾ ਤਾਂ ਨਹੀਂ ਲੱਗਾ ਉੱਤੇ ਠੀਕ ਆ ਠੀਕ ਹੈ ਜੀ ਗੁਰੂ ਗ੍ਰੰਥ ਸਾਹਿਬ ਲੀਨਮੈਂਟ ਚ ਪਾਠੀ ਸਿੰਘ ਸੁੱਤਾ ਜਾਗਦਾ ਪਾਠੀ ਸਿੰਘ ਪੱਤਰੇ ਦਾ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਲੱਦੀ ਜਾਂਦਾ ਅਸੀਂ ਵੀ ਇੱਕ ਮਾਨਸਾ ਅਸੀਂ ਰੱਬ ਨੂੰ ਲੇਖਾ ਦੇਣਾ ਜਾ ਕੇ ਪਾਠੀ ਸਿੰਘ ਉੱਚੀ ਬੋਲਦਾ ਉਹ ਕਹਿੰਦਾ ਪਾਠੀ ਸੁੱਤਾ ਪਿਆ ਪਾਠੀ ਪਾਠੀ ਦਾ ਨੀਂਦ ਉਹਦੀ ਪਾਠੀਆ ਬੋਲ ਲੰਬਾ ਦਿੰਦੇ ਆ ਤੁਹਾਨੂੰ ਕਿ ਭਈ ਤੁਸੀਂ ਪਾਠ ਸਹੀ ਨਹੀਂ ਕੀਤਾ ਦੇਖੋ ਜਦੋਂ ਕੋਈ ਸਹੀ ਪਾਠ ਰਖਾਉਂਦਾ ਸਭ ਤੋਂ ਪਹਿਲਾਂ ਰਿਸ਼ਤੇਦਾਰੀ ਚੋਂ ਵੇਂਦਾ ਵੀ ਫਾਰਕ ਬੰਦਾ ਕਿਹੜਾ ਬਜ਼ੁਰਗ ਬੜੀ ਠੀਕ ਉਹਨੂੰ ਲੈ ਕੇ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਬੈਠਾ ਆ ਜਾਂਦਾ ਹਾਂ ਉਹਨੂੰ ਸੁਣਦਾ ਨਹੀਂ ਹੁੰਦਾ ਉਹਨੂੰ ਪਾਠ ਸੁਣਨ ਵਾਸਤੇ ਉਹਨੂੰ ਬੁਲਾਇਆ ਜਾਂਦਾ ਜਿਹਨੂੰ ਪਾਠ ਸੁਣਦਾ ਹੀ ਨਹੀਂ ਹੁੰਦਾ ਕੈਮਰਾ ਸਾਰਾ ਟੱਬਰ ਥੱਲੇ ਜਿਵੇਂ ਤੁਸੀਂ ਕਹਿੰਦੇ ਖੜਗਿੱਲੀ ਬਾਈ ਜਾਂਦਾ ਸੀ ਕਮੀਆਂ ਕਮੀਆਂ ਫੜਨ ਵਾਸਤੇ ਗ੍ਰੰਥੀ ਦੇ ਵੀ ਗ੍ਰੰਥ ਕੀ ਕਰਦਾ ਥੱਲੇ ਬੈਠੀ ਨਾ ਲੱਗਿਆ ਉਹਦੀ ਥੱਲੇ ਬੈ ਕੇ ਨਾ ਪਾਸੇ ਹੋ ਕੇ ਬੈਠੇ ਦੇਖੀ ਜਾਂਦੇ ਵੀ ਗ੍ਰੰਥੀ ਸਿੰਘ ਕੀ ਕਰੀ ਜਾਂਦਾ ਸਰਵ ਗ੍ਰੰਥੀ ਸਿੰਘ ਦੀ ਕਮੀ ਫੜਨ ਤੇ ਲੱਗੇ ਪਏ ਵੀਰੇ ਲੋਕ ਜਦੋਂ ਪਾਰ ਚੱਲੀ ਜਾਂਦਾ ਸੀ ਡਿਊਟੀ ਤੇ ਬੈਠੇ ਹੁੰਦੇ ਨੇ ਨਾ ਜਿੰਨਾ ਵੀ ਆਪਣੀ ਨੌਜਵਾਨ ਪੀੜ੍ਹੀ ਆ ਤਕਰੀਬਨ ਹੁਣ ਤਾਂ ਤੁਸੀਂ ਰੱਖ ਲਓ 40 50 ਸਾਲ ਦੀਕ ਦੇ ਜਿਹੜੇ ਲੋਕ ਆ ਉਹ ਬੈਠੇ ਕੋਲੇ ਸ਼ੇਅਰ ਚੈਟ ਇੰਸਟਾਗ੍ਰਾਮ ਫੇਸਬੁੱਕ WhatsApp YouTube ਉਹ ਆਪਦੀ ਉਹਨਾਂ ਨੂੰ ਕੋਈ ਪਤਾ ਨਹੀਂ ਪਾਠੀ ਸੁਤਾ ਪਿਆ ਪਾਠੀ ਪਾਠ ਕਰੀ ਜਾਂਦਾ ਉਹ ਆਪਦਾ ਬੈਠੇ ਕੋਲੇ ਮੋਬਾਈਲ ਚਲਾਈਏ ਨੇ ਉਦੋਂ ਬਾਅਦ ਤਾਂ ਬਸ ਉਹਨਾਂ ਜੀ ਇਹ ਕਰਦਾ ਹੁੰਦਾ ਘਰ ਵਾਲਿਆਂ ਦਾ ਵੀ ਪੰਜੇ ਪਾਠੀ ਮਾਰਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂਜੀ ਵਾਹਿਗੁਰੂ ਤੁਸੀਂ ਜਿਵੇਂ ਹੁਣ ਸਿੱਖੀ ਸਰੂਪ 'ਚ ਬੈਠੇ ਹੋ ਹਾਂਜੀ ਹਾਂਜੀ ਇਹ ਤੁਸੀਂ ਹੁਣੇ ਸਿੱਖੀ ਸਰੂਪ ਅਪਣਾਇਆ ਕਿ ਤੁਹਾਨੂੰ ਬਚਪਨ ਤੋਂ ਤੁਸੀਂ ਇਹਦੇ ਸਿੱਖੀ ਵਿੱਚ ਆਏ ਹੋ ਦੇਖੋ ਜੀ ਜਿਹੜੇ ਸਾਡੇ ਫਾਦਰ ਸਾਹਿਬ ਸੀ ਨਾ ਹਾਂਜੀ ਉਹ ਗੁਰੂ ਘਰ ਦੇ ਬੜੀ ਜਿਆਦੇ ਸੇਵਾ ਕਰਦੇ ਸੀ ਗੁਰੂ ਘਰ ਨਾਲ ਜੁੜੇ ਸਾਰੇ ਮਾਤੇ ਜੁੜੇ ਸੀ ਜਿਹੜੇ ਸਾਡੇ ਵੱਡੇ ਭਾਈ ਸਾਹਿਬ ਸੀ ਸਾਡਾ ਪਰਿਵਾਰ ਸਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜਿਆ ਹੋਇਆ ਸੀਗਾ ਠੀਕ ਹੈ ਜੀ ਸੰਤਾਂ ਦਾ ਮਹਾਪਰਕਾਰ ਸਿਵਾ ਦਿੱਲੀ ਵਾਲੇ ਮਹਾਂਪੁਰਖਾਂ ਨਾਲ ਸਾਡਾ ਪਰਿਵਾਰ ਜੁੜਿਆ ਹੀ ਬਾਵੇਂ ਗੁਰਮੁਖ ਸਿਵਨਾਰ ਬਾਬਾ ਜੀ ਮਾਨ ਸਿੰਘ ਦਲੀਪ ਸਿੰਘ ਨਾਲ ਇਸ ਕਰਕੇ ਜਦੋਂ 1998 ਤੱਕ ਮੈਂ ਪੜਿਆ ਨਾ ਉਸ ਟਾਈਮ ਸਾਡੇ ਜਿਹੜੇ ਘਰਦਿਆਂ ਨੇ ਸਾਨੂੰ ਕੇਸ ਰੱਖਣ ਤੋਂ ਵੀ ਇੰਨਾ ਜਿਆਦਾ ਦਬਾਅ ਸੀ ਇੰਨਾ ਜਿਆਦਾ ਡਰ ਸੀ ਨਾ ਉਹਨਾਂ ਸਮੇਂ 'ਚ ਘਰ ਦੇ ਆਮ ਪਰਿਵਾਰ ਆ ਉਹਦੇ ਬੱਚਿਆਂ ਨੂੰ ਕੇਸ ਨਹੀਂ ਰੱਖਣ ਦਿੰਦੇ ਸੀ ਸਾਡੇ ਮਾਪਿਆਂ ਨੇ ਸਾਡੇ ਫਿਰ ਵੀ ਕੇਸ ਰਖਾਏ ਹੋਏ ਸੀ ਠੀਕ ਹੈ 2002 ਚ ਮੈਂ ਅਮਰਤ ਛਕਿਆ ਉਦੋਂ ਗ੍ਰੰਥੀ ਸਿੰਘ ਬਣਿਆ ਸ਼ੌਂਕ ਸੀ ਮਾ ਗੁਰਬਾਣੀ ਪੜਨ ਦਾ ਗੁਰੂ ਮਹਾਰਾਜ ਦੀ ਬਹੁਤ ਜਿਆਦਾ ਸ਼ੌਂਕ ਸੀ ਗ੍ਰੰਥੀ ਸਿੰਘਾਂ ਨਾਲ ਆਪਣਾ ਜਬੀ ਸਾਹ ਉਹਦੇ ਪੜ੍ਹਦੇ ਸੀ ਜਬੀ ਸ਼ਬਦੋਂ ਗੁਰੂ ਗ੍ਰੰਥ ਸਾਹਿਬ ਦੇ ਹਾਰਾ ਦੇ ਡਾਊਟਿੰਗਾਂ ਲਾਉਂਦੇ ਹੁੰਦੇ ਸੀਗੇ ਤੇ ਮਾੜਾ ਮਨ ਚ ਵਿਰਾਗ ਆਉਣਾ ਕਿਤੇ ਅਸੀਂ ਗੁਰੂ ਮਹਾਰਾਜ ਦੀ ਬਾਣੀ ਪੜ੍ਹੀਏ ਫਿਰ ਹੌਲੀ ਹੌਲੀ ਸੰਥਿਆ ਲੈ ਕੇ ਗ੍ਰੰਥੀ ਸਿੰਘ ਆਪਣੇ ਬਾਬਾ ਮੁਖਤਿਆਰ ਸਿੰਘ ਜੀ ਹੁੰਦੇ ਸੀ ਪਿੰਡ ਬੂੜਾ ਗੁਜਰਾ ਤੋਂ ਬਹੁਤ ਤਗੜਾ ਪਰਿਵਾਰ ਆ ਪਿੰਡ 'ਚ ਵਸਦਾ ਮਹਾਰਾਜ ਦੀ ਕਿਰਪਾ ਦੇਸਾਂ ਦੇਸਾਂ 'ਚ ਵੀ ਉਹਨਾਂ ਦੇ ਪਰਿਵਾਰ ਵਸੀ ਜਾਂਦਾ ਉਹਨਾਂ ਨੇ ਸਾਨੂੰ ਗੁਰਬਾਣੀ ਦੀ ਸੰਥਿਆ ਦਿੱਤੀ ਜਦੋਂ ਜਗਜੀਤ ਸਿੰਘ ਸੁਣਿਆ ਉਹ ਕਹਿੰਦੇ ਇੰਨੀ ਮਿੱਠੀ ਆਵਾਜ਼ ਆ ਸਪੀਕਰ ਤੇ ਰੋਲਾ ਲਵਾਇਆ ਉਹਨਾਂ ਨੇ ਫਿਰ ਗੁਰੂ ਮਹਾਰਾਜ ਦੀ ਉਹਨਾਂ ਨੇ ਸੰਥਿਆ ਪੋਥੀਆਂ ਪੜਾਈਆਂ ਗੁਰੂ ਮਹਾਰੇ ਭਾਗ ਪੜਾਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹਨਾਂ ਨੇ ਸੰਥਿਆ ਦਿੱਤੀ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਮੈਂ ਪਾਠ ਕਰਨ ਇਸ ਪਾਸੇ ਸ਼ੁਰੂਆਤ ਕੀਤੀ ਤੇ ਸੰਗਤਾਂ ਵੱਲੋਂ ਬਹੁਤ ਵਧੀਆ ਮੈਨੂੰ ਰਿਸਪੌਂਸ ਮਿਲਿਆ ਸੰਗਤਾਂ ਬਹੁਤ ਖੁਸ਼ ਹੋਈਆਂ ਕਹਿੰਦੇ ਆਵਾਜ਼ ਮੁੰਡੇ ਦੀ ਬਹੁਤ ਸਾਫ਼ ਆ ਹੌਲੀ ਹੌਲੀ ਅੱਜ 2002 ਤੋਂ ਲੈ ਕੇ ਅੱਜ ਤੀਕ ਜੋ ਵੀ ਜਿੱਥੇ ਵੀ ਜਾਣੇ ਅਸੀਂ ਪਾਠ ਕਰਨ ਚਾਹੀਦਾ ਉਥੇ ਲੋਕ ਇਹ ਕਹਿੰਦੇ ਵਿਚਾਰ ਤੋਂ 4 ਤੋਂ 6 ਵਾਲੀ ਕਬੀਰ ਸਾਹਿਬ ਦੀ ਜਾਂ 6 ਤੋਂ 8 ਵਾਲੀ ਆ ਬਾਬਾ ਫਰੀਦ ਜੀ ਦੀ ਜਾਂ ਮਾਰੂ ਸੋਲੇ ਆ ਪਹਿਲਾ ਸੋਹਣੀ ਸਾਹਿਬ ਅਸਰ ਤੇ 108 ਆਕ ਚੱਲਦਾ ਤਨਾਸੀ ਸਪੀਕਰ ਦੀ ਰੋਲ ਭਾਈ ਗੁਰਬਖਸ਼ ਸਿੰਘ ਨੂੰ ਦਿਓ ਜਿੱਥੇ ਵੀ ਜਾਂਦੇ ਆ ਪਿੰਡ ਜਾਂ ਬਾਹਰ ਆ ਇਹ ਸੰਗਤਾਂ ਦੀ ਇੱਕ ਗ੍ਰੰਥੀ ਸਿੰਘ ਨੂੰ ਬੇਨਤੀ ਹੁੰਦੀ ਆ ਵੀ ਜਿਹੜੀ ਸਪੀਕਰ ਦੀ ਡਿਊਟੀ ਆ ਭਾਈ ਗੁਰਬਖਸ਼ ਸਿੰਘ ਨੂੰ ਦਿਓ ਅਸੀਂ ਬਹੁਤ ਗੁਰੂ ਮਾਰੀ ਦਾ ਧੰਨਵਾਦ ਕਰਦੇ ਆ ਕੋਈ ਕਲਾ ਨਹੀਂ ਸੀ ਇੱਕ ਅਨਪੜ ਪਰਵਾਰ ਚ ਜਨਮ ਲਿਆ ਯੂਨ ਇੱਕ ਚੰਗਾ ਉਸਤਾਦ ਮਿਲਨ ਕਾਰਨ ਬਾਬਾ ਮੁਖਤਿਆਰ ਸਿੰਘ ਜੀ ਵਰਗਾ ਤੇ ਕੱਖਾਂ ਤੋਂ ਅੱਜ ਲੱਖਾਂ ਚ ਕਰਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਚ ਬਾਤਾਂ ਮੈਂ ਦੇ ਨਹੀਂ ਦੇ ਸਕਦਾ ਉਸ ਪਰਿਵਾਰ ਦਾ ਬਾਬਾ ਜੀ ਦਾ ਮੈਂ ਦੇ ਨਹੀਂ ਦੇ ਸਕਦਾ ਠੀਕ ਹੈ ਜੀ ਤੇ ਅੱਜ ਤੱਕ ਤੁਸੀਂ ਲਗਭਗ ਕਿੰਨੇ ਪਾਠ ਕਰ ਚੁੱਕੇ ਹੋਵੋਗੇ ਦੇਖੋ ਜੀ ਬੇਅੰਤ ਅਣਗਿਣਤ ਠੀਕ ਹੈ ਜਿੱਥੇ ਜਿਹੜੇ ਪਿੰਡ ਜਿਹੜੇ ਪਰਿਵਾਰ ਚ ਇੱਕ ਵਾਰੀ ਪਾਠ ਗੁਰੂ ਮਾਰੀ ਕਿਰਪਾ ਦਾ ਕਰਦਗੇ ਉਹ ਫਿਰ ਪਰਿਵਾਰ ਕਹਿ ਦਿੰਦਾ ਵੀ ਅਈ ਪਾਠ ਕਰਾਉਣਾ ਹੀ ਪਈ ਗੁਰਬਖ ਸਿੰਘ ਤੋਂ ਆ ਐਡੀ ਮਾਰ ਆਈ ਸੱਚੇ ਪਾਏ ਕਰ ਪੱਕਾ ਹੋਵੇ ਆਪਾਂ ਜੋ ਡਿਊਟੀ ਲਾਉਣੀ ਨਾ ਉਹ ਬੋਲ ਕੇ ਲਾਉਣੀ ਆ ਲੋਕਾਂ ਨੂੰ ਇਹ ਕਹਿੰਦੇ ਬੈਠੋ ਗੁਰਬਾਣੀ ਸਰਵ ਆ ਮੇਰਾ ਸੋਚ ਇਹ ਆ ਵੀ ਜੇ ਪਰਿਵਾਰ ਨਹੀਂ ਕੋਲੇ ਬਹਿ ਕੇ ਪਾਠ ਸੁਣੋ ਵੀ ਪਾਠ ਰਖਾਉਂਦਾ ਕੋਈ ਫਾਇਦਾ ਨਹੀਂ ਗੁਰੂਗਰਾਸ ਸਾਹਿਬ ਮਾਰੇ ਘਰੇ ਲਾਉਂਦਾ ਜੇ ਤੁਸੀਂ ਕੋਲੇ ਬਹਿ ਕੇ ਪਾਠ ਨਹੀਂ ਸੁਣਨਾ ਤਕਰੀਬਨ ਲੋਕ ਪਾਠ ਸੁਣਨ ਤੋਂ ਵੀ ਚਾਲੂ ਆ ਦੁਨੀਆ ਵੀ ਨਹੀਂ ਚਾਹਦੀ ਪਾਠ ਸੁਣਨਾ ਦੇਖੋ ਜਦੋਂ ਪਾੜ ਚੱਲੀ ਜਾਂਦਾ ਸੀ ਡਿਊਟੀ ਤੇ ਬੈਠੇ ਹੁੰਦੇ ਨੇ ਨਾ ਜਿੰਨਾ ਵੀ ਆਪਣੀ ਨੌਜਵਾਨ ਪੀੜ੍ਹੀ ਆ ਤਕਰੀਬਨ ਹੁਣ ਤਾਂ ਤੁਸੀਂ ਰੱਖ ਲਓ 40 50 ਸਾਲ ਦੀ ਦੇ ਜਿਹੜੇ ਲੋਕ ਆ ਉਹ ਬੈਠੇ ਕੋਲੇ ਕੋਈ ਪਤਾ ਨਹੀਂ ਪਾਠੀ ਸੁੱਤਾ ਪਿਆ ਪਾਠੀ ਪਾਠ ਕਰੀ ਜਾਂਦਾ ਉਹ ਆਪ ਦਾ ਬੈਠੇ ਕੋਲੇ ਮੋਬਾਈਲ ਚਲਾਈ ਜਾਂਦੇ ਆ ਅਸੀਂ ਬੈਠੇ ਪਾਠ ਕਰੀ ਜਾਂਦੇ ਆ ਉਹ ਕੋਲੇ ਬੈਠੇ ਜਾਦਾ ਅਰਗਬਤੀ ਲਾਈ ਜਾਂਦੇ ਇਹ ਨਹੀਂ ਦੇਖਦੇ ਵੀ ਅੰਦਰ ਧੂਆਂ ਕਿੰਨਾ ਹੋ ਗਿਆ ਕੋਈ ਗ੍ਰਾਂਤੀ ਸਿੰਘ ਕੋਈ ਤਕਰੀਬੀ ਤਾਂ ਨਹੀਂ ਬੋਲਣ ਚ ਆ ਹੁਣ ਮੈਂ ਬੋਲੀ ਤਾਂ ਮੇਰਾ ਹੁਣ ਵੀ ਗਲਾ ਖਰਾਬ ਆ ਕੋਈ ਅਰਗਬਤੀ ਆ ਅਰਗਬਤੀਆ ਕੈਮੀਕਲ ਪੈਂਦੇ ਆ ਦੱਬੀ ਤੇ ਰਹੋਦੇ ਕਿੱਲੀ ਜਿਹੜਾ ਬੈਠਦਾ ਹਾਂ ਤੇ ਪਾਠ ਸੁਣਨ ਬਾਰੇ ਤਾਂ ਕੋਈ ਟਾ ਮੇਰੇ ਹਿਸਾਬ ਨਾਲ ਇੱਕ ਪਿੰਡ ਹੀ ਪੰਜ-ਸੱਤ ਕ ਬੰਦੇ ਹੋਣਗੇ ਜਿਹੜੇ ਸ੍ਰੋਤੇ ਗੁਰਬਾਣੀ ਸੁਣਦੇ ਕੋਈ ਨਹੀਂ ਕਿਸੇ ਨੂੰ ਨਹੀਂ ਪਤਾ ਕਿ ਮਹਾਰਾਜ ਦੀ ਹਜ਼ੂਰੀ 'ਚ ਕੀ ਕਰਨਾ ਦੇਖੋ ਜਦੋਂ ਕੋਈ ਸਾਈ ਪਾਠ ਰਖਾਉਂਦਾ ਸਭ ਤੋਂ ਪਹਿਲਾਂ ਰਿਸ਼ਤੇਦਾਰੀ ਚ ਉਹ ਵੇਂਦਾ ਵੀ ਫਾਰਗ ਬੰਦਾ ਕਿਹੜਾ ਬਜ਼ੁਰਗ ਬੜੀ ਠੀਕ ਉਹਨੂੰ ਲੈ ਕੇ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਬੈਠਾ ਆ ਜਾਂਦਾ ਹਾਂ ਉਹਨੂੰ ਸੁਣਦਾ ਨਹੀਂ ਹੁੰਦਾ ਉਹਨੂੰ ਪਾਠ ਸੁਣਨ ਵਾਸਤੇ ਉਹਨੂੰ ਬੁਲਾਇਆ ਜਾਂਦਾ ਜਿਹਨੂੰ ਪਾਠ ਸੁਣਦਾ ਹੀ ਨਹੀਂ ਉਹਨੂੰ ਰਿਸ਼ਤੇਦਾਰੀ ਚੋਂ ਕਹੋ ਕਿ ਕੰਮ ਕਾਈ ਬਿਜੀ ਬਹੁਤ ਸਾਰੇ ਇੱਕ ਬਿਜੀ ਹੁਣ ਕਾਰਨ ਇੱਕ ਬਜ਼ੁਰਗ ਬੁਢੀ ਜਾਂ ਬੰਦਾ ਰਿਸ਼ਤੇਦਾਰੀ ਚੋਂ ਭਾਲਿਆ ਜਾਂਦਾ ਗੁਰਬਾਣੀ ਸੁਣਨ ਵਾਸਤੇ ਉਹ ਬੋਲਾ ਹੁੰਦਾ ਪਾਠੀ ਸਿੰਘ ਉੱਚੀ ਬੋਲਦਾ ਉਹ ਕਹਿੰਦਾ ਪਾਠੀ ਸੁੱਤਾ ਪਿਆ ਪਾਠੀ ਪਾਸਾ ਪਾਠੀ ਦਾ ਨੀਂਦ ਉਹਦੀ ਪਾਠੀ ਬੋਲਦਾ ਹੀ ਨਹੀਂ ਜਦੋਂ ਬੋਲਾ ਆਪ ਆਪ ਨੂੰ ਪਾੜ ਨਹੀਂ ਸੁਣਦਾ ਬਹੁਤ ਵੱਡੀ ਸਮੱਸਿਆ ਜੀ ਇਹ ਬਹੁਤ ਸਹੀ ਗੱਲ ਹੈ ਜੀ ਬਹੁਤ ਵੱਡੀ ਇੱਕ ਸਮੱਸਿਆ ਆ ਰਹੀ ਆ ਬੋਲਾ ਬੰਦਾ ਚੁਣ ਕੇ ਰਿਸ਼ਤੇਦਾਰੀ ਚੋਂ ਪਰਿਵਾਰ ਚੋਂ ਬਜ਼ੁਰਗ ਜਿਹੜੇ ਬੰਦੇ ਨੂੰ ਸੁੰਦਾ ਨਹੀਂ ਉਹਨੂੰ ਪਾਠ ਸੁਣਨ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਕੋਲ ਪਠਾਇਆ ਜਾਂਦਾ ਅਸੀਂ ਇੰਨੇ ਕਿੰਨੇ ਕੁ ਬੀਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਸੀਂ ਆਦੇ ਘਰੇ ਲਿਆ ਗਏ ਅਸੀਂ ਉਹਦੇ ਕੋਲ ਬੈਠ ਕੇ ਪਾਠ ਵੀ ਨਹੀਂ ਸੁਲ ਸਕਦੇ ਤੇ ਜਦੋਂ ਫਿਰ ਪਾਠ ਸਮਾਪਤ ਹੋ ਜਾਂਦਾਗਾ ਤੇ ਉਹ ਲਾਂਭਾ ਦਿੰਦੇ ਆ ਤੁਹਾਨੂੰ ਕਿ ਭਾਈ ਤੁਸੀਂ ਪਾਠ ਸਹੀ ਨਹੀਂ ਕੀਤਾ ਦੇਖੋ ਜੀ ਮੈਨੂੰ ਤਾਂ ਅੱਜ ਦੀ ਕਿਸੇ ਲਾਂਭਾ ਨਹੀਂ ਦਿੱਤਾ ਨਹੀਂ ਜਿਵੇਂ ਮੈਂ ਦੇਖੋ ਮੈਂ ਤਾਂ ਜਿੱਥੇ ਵੀ ਪਾਠ ਕਰਨ ਗਿਆ ਅਖੀਰ ਤੇ ਆ ਕੇ ਪਰਿਵਾਰ ਇੱਜ਼ਤ ਵੀ ਕਰਦਾ ਸਨਮਾਨਤ ਵੀ ਕਰਦਾ ਵੀ ਯਾਰ ਬਹੁਤ ਵਧੀਆ ਪਾਠ ਕੀਤਾ ਵਧੀਆ ਮਹਾਰਾਜ ਦੀ ਕਿਰਪਾ ਵੀ ਤੁਹਾਡੀ ਆਵਾਜ਼ ਵੀ ਠੀਕ ਆ ਪਾਠ ਠੀਕ ਕਰਦੇ ਆ ਤੁਸੀਂ ਬੋਲ ਕੇ ਪਾਠ ਕਰਦੇ ਆ ਅੱਜ ਤੀਕ ਅੱਜ ਤੀਕ 22 ਸਾਲ ਹੋ ਗਏ ਕਿਸੋ ਵੀ ਲੰਮ ਨਹੀਂ ਆਇਆ ਤਕਰੀਬਨ ਇੱਕ ਚੀਜ਼ ਮੈਂ ਦੇਖੀ ਆ ਵੀ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈਣ ਜਾਂਦੇ ਆ ਨਾ ਤੇ 5-7 ਬੰਦੇ ਸਾਡੇ ਨਾਲ ਤੁਰਦੇ ਆ ਹੂੰ ਉਹ ਕਹਿੰਦਾ ਤੂੰ ਜਾ ਮਹਾਰਾਜ ਲੈਣ ਉਹ ਕਹਿੰਦਾ ਤੂੰ ਜਾੜ ਮੈਂ ਨਹੀਂ ਨਾ ਤਾ ਉਹ ਕਹਿੰਦਾ ਮੈਂ ਨਹੀਂ ਨਾਤਾ ਜਿਵੇਂ ਨਾਉਣਾ ਤੇ ਜਦੋਂ ਭੋਗ ਪਾਇਆ ਜਾਂਦਾ ਨਾ ਵੀਰੇ ਉਦੋਂ ਬਾਅਦ ਤਾਂ ਬਸ ਉਹਨਾਂ ਜੀ ਇਹ ਕਰਦਾ ਹੁੰਦਾ ਘਰ ਵਾਲਿਆਂ ਦਾ ਵੀ ਪੰਜੇ ਪਾਠੀ ਮਾਰੇ ਛੱਡਿਓ ਇਹ ਹਾਲਾਤ ਸਾਡੇ ਸਿੱਖ ਕੌਮ ਦੇ ਹੋ ਚੁੱਕੇ ਆ ਸਾਡੀ ਸਿੱਖ ਕੌਮ ਦੇ ਹਾਲਾਤ ਹੋ ਗਏ ਆ ਵੀ ਜਦੋਂ ਭੋਗ ਪੈ ਜਾਂਦਾ ਨਾ ਉੱਥੇ ਹੁਲ ਜਾਂਦੇ ਆ ਉਹ ਗੁਰੂ ਗ੍ਰੰਥ ਸਾਹਿਬ ਛੱਡ ਕੇ ਉਹਨੂੰ ਵੀ ਜੀਤ ਕੇ ਦਾ ਕਰਦਾ ਕੁਝ ਕੁ ਪਰਿਵਾਰ ਇਹੋ ਜਿਹੇ ਹੈਗੇ ਆ ਜਿਹੜੇ ਸ਼ਰਧਾ ਭਾਵਨਾ ਗੁਰੂ ਮਹਾਰਾਜ ਨੂੰ ਲੈ ਕੇ ਆਉਂਦੇ ਆ ਸ਼ਰਧਾ ਭਾਵਨਾ ਦੇ ਨਾਲ ਗੁਰੂ ਮਹਾਰਾਜ ਦਾ ਸਰੂਪ ਛੱਡ ਕੇ ਆਉਂਦੇ ਆ ਠੀਕ ਬਾਕੀ ਇੱਕ ਤਕਰੀਬਨ ਤਾਂ ਕੁਝ ਪਰਿਵਾਰ ਐਸੇ ਵੀ ਹੁੰਦੇ ਪਿੰਡਾਂ 'ਚ ਵੇ ਜਦੋਂ ਭੋਗ ਪੈਜੇ ਪਾਠੀ ਨੂੰ ਇਹ ਨਹੀਂ ਪੈਣਦੇ ਵੀ ਪਰ ਰੋਟੀ ਖਾ ਕੇ ਗਿਆ ਪ੍ਰਸ਼ਾਦਾ ਪਾਣੀ ਛਕ ਕੇ ਗਿਆ ਕਿ ਉਵੇਂ ਸਾਈਕਲ ਤੇ ਤੁਰ ਗਿਆ ਕਿਉਂਕਿ ਤਕਰੀਬਨ ਪਾਠੀ ਸਾਈਕਲਾਂ ਤੇ ਆਉਂਦੇ ਤੈਨੂੰ ਪਤਾ ਕਰੀਬ ਬੰਦਾ ਹੀ ਪਾੜ ਸਕਦਾ ਤਕੜੇ ਤਕੜੇ ਘਰ ਦਾ ਬੰਦਾ ਜਾਂ ਕੋਈ ਮੁਲਾਜ਼ਮ ਦਾ ਪੋਤਾ ਪਾੜ ਸਕਦਾ ਹੀ ਨਹੀਂ ਜਨਰਲ ਵਰਗ ਤਾਂ ਪਾੜ ਕਰਨਾ ਛੱਡ ਗਿਆ ਇਹ ਕੀ ਤੁਸੀਂ ਚੱਕਰ ਕੀ ਸਮਝੋਗੇ ਕਿਉਂ ਤੋਂ ਨਹੀਂ ਕਰਦੇ ਜ਼ਿੰਮੇਵਾਰ ਭਾਈਚਾਰਾ ਦੇਖੋ ਜੀ ਜ਼ਿੰਮੇਵਾਰ ਭਾਈਚਾਰਾ ਇੱਕ ਇੱਕ ਬੱਚਾ ਸਾਰਿਆਂ ਦੇ ਹਾਂਜੀ ਜਿਹੜਾ ਪਾਠੀ ਸਿੰਘ ਆ ਹੂੰ ਕਿਸੇ ਟਾਈਮ ਜੋ ਅੱਗੇ ਗੁਰੂ ਮਹਾਰਾਜ ਦੇ ਮੱਥ ਟਿਕਾਈ ਉਹ ਵੀ ਉਸੇ ਦੀ ਹੁੰਦੀ ਸੀ ਹਾਂਜੀ ਲੋਕ ਉਹਨੂੰ ਸਰਦਾ ਨਾ ਮੰਨਦੇ ਸੀ ਠੀਕ ਆ ਇੱਕ ਉਹਨੂੰ ਗੁਰੂ ਮਹਾਰਾਜ ਦਾ ਬਾਬਾ ਬੁੱਢਾ ਜੀ ਸਾਫ ਦਾ ਉਹਨੂੰ ਸਮਝਦੇ ਸੀਗੇ ਹਨਾ ਫੇਰ ਬਾਬਾ ਬੁੱਢਾ ਸਾਹਿਬ ਪਹਿਲੇ ਗ੍ਰੰਥੀ ਹੋਇਆ ਹੁਣ ਜਿਹੜੇ ਲੋਕ ਆ ਉਹ ਕੀ ਸਮਝਦੇ ਆ ਵੀ ਇਹ ਰੋਟੀਆਂ ਦੀ ਕਰਨ ਪਾਠ ਕਰਨ ਆਇਆ ਜਦੋਂ ਕਿ 파ੜ ਕਰਨ ਜਾਂਦੇ तकरीबन ਰੋਟੀ ਖਾਣ ਦੇ ਮਾਰੇ ਸਾਡੇ ਘਰੇ ਪਾਠ ਕਰਨ ਆਇਆ ਠੀਕ ਆ ਮੈਂ ਕਿਸੇ ਈਰਖਾ ਵਾਸਤੇ ਉਹ ਕਹਿੰਦੀ ਕਹਿੰਦਾ ਮੇਰੀ ਕਿਸੇ ਧਰਮ ਨਾਲ ਈਰਖਾ ਨਹੀਂ ਕਿਸੇ ਪਰਿਵਾਰ ਨਾਲ ਵੀ ਈਰਖਾ ਨਹੀਂ ਕੋਕੇ ਜਿਹੜਾ ਪੜਦਾ ਗੁਰੂ ਗ੍ਰੰਥ ਸਾਹਿਬ ਮਾਰੇ ਬਾਣੀ ਪੜਨ ਲਾ ਪੈਣਾ ਹਾਂ ਉਹਦਾ ਉਹ ਸਾਰੇ ਧਰਮਾਂ ਦਾ ਸਾਂਝਾ ਹੋ ਜਾਂਦਾ ਹਾਂਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਭਗਤਾਂ ਦੀ ਬਾਣੀ ਆ ਸਾਰੇ ਧਰਮਾਂ ਦੇ ਭਗਤਾਂ ਦੀ ਸਾਰੀਆਂ ਪਛਾਵਾਂ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਦੇ ਗੁਰੂ ਤੇ ਇੱਕ ਗੁਰੂ ਹਰਗੋਬਿੰਦ ਸਾਹ ਦੀ ਬਾਣੀ ਹੈਣੀ ਗੁਰੂ ਹਰਗੋਬਿੰਦ ਸਾਹਿਬ ਦੀ ਬਾਣੀ ਹੈਣੀ ਗੁਰੂ ਤੇਗ ਬਹਾਦਰ ਦੀ ਬਾਣੀ ਹੈਣੀ ਹਾਂਜੀ ਗੁਰੂ ਤੇਗ ਬਹਾਦਰ ਸਾਹਿਬ ਦੀ ਗੁਰੂ ਹਰਕੀਰ ਸਿੰਘ ਸਾਹਿਬ ਦੀ ਬਾਣੀ ਹੈਣੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਮਗਰੋਂ ਗੁਰੂ ਗ੍ਰੰਥ ਸਾਹਿਬ ਚ ਪਾਈ ਗਈ 10ਵੇਂ ਪਾਤਸ਼ਾਹ ਦਾ ਦਸਮ ਗ੍ਰੰਥ ਤੇ ਆਪਦੇ ਆਡਾ ਠੀਕ ਆ ਬਹੁਤ ਅਨਜ ਠੀਕ ਹੈ ਨਾ ਉਹਨੂੰ ਆਪਣੀਆਂ ਅਨੇਕ ਸਿਜਜਤੇ ਬੰਦਿਆ ਸਾਰੇ ਪੜਦੇ ਆ ਉਹਨੂੰ ਆਪਣਾ ਜਿਹੜੇ ਆਮ ਲੋਕ ਆ ਉਹਨਾਂ ਨੂੰ ਦਸਮ ਗ੍ਰੰਥ ਦੀ ਬਹੁਤ ਘੱਟ ਸੋਝੀ ਆ ਕੋਈ ਸਾਡੇ ਜਿਹੜੇ ਵਿਦਵਾਨ ਹੋਏ ਆ ਉਹਨੇ ਦਸਮ ਗ੍ਰੰਥ ਦੇ ਵਿਵਾਦ ਖੜਾ ਕਰਤਾ ਵੀ ਜਿਹੜਾ ਦਸਮ ਗ੍ਰੰਥਾ ਗੁਰੂ ਇਹ ਗੁਰੂ ਦਸਮ ਪਾਤਸ਼ਾਹ ਦੀ ਬਾਣੀ ਨਹੀਂਗੀ ਉਹਨਾਂ ਨੇ ਭੰਬਲ ਪੂਸੇ ਪਾਇਆ ਸਾਡੀ ਕੌਮ ਨੂੰ ਠੀਕ ਹੈ ਜੀ ਤੇ ਜਿਹੜੇ ਸਾਡੇ ਲੋਕ ਆ ਇਹਨਾਂ ਨੇ ਇੱਕ ਟ੍ਰੈਂਡ ਬਣ ਗਿਆ ਖੰਡਪਾਟ ਸਾਬ ਕਰਾਉਣਾ ਠੀਕ ਆ ਉਹ ਕੀ ਆ ਵੀ ਉਹਨਾਂ ਨੇ ਇਕੱਠ ਕਰ ਲੋ ਹਾਂ ਰਾਤ ਨੂੰ ਮੰਨ ਲਓ 10-15 ਘਰਾਂ ਨੂੰ ਕਹਤਾ ਵੀ ਤੁਸੀਂ ਗੁਰੂ ਸੇਵਾ ਕਰਨੀ ਆ ਪਾਠੀਆਂ ਦੀ ਹਾਂਜੀ ਜਿਹੜੇ ਉਹ ਸੇਵਾਦਾਰ ਇਕੱਠੇ ਹੋ ਜਾਂਦੇ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਸੇਵਾ ਕਰਨੀ ਕਿਵੇਂ ਆ ਉਹ ਬੈਠੇ ਆ ਜਾਂ ਤਾਸ ਕੁੱਟੀ ਜਾਂਦੇ ਆ ਜਾਂ ਖੜ ਗਿੱਲੀ ਪਾਈ ਜਾਂਦੇ ਮੋਬਾਈਲਾਂ ਵੇਖੀ ਜਾਂਦੇ ਆ ਨਾ ਤਾਂ ਉਹਨਾਂ ਨੂੰ ਇਹ ਪਤਾ ਵੀ ਪਾਠੀ ਰੋਲ ਤੇ ਬਹਿ ਗਿਆ ਤੇ ਨਾ ਉਹਨਾਂ ਨੂੰ ਇਹ ਪਤਾ ਵੀ ਪਾਠੀ ਰੋਲ ਤੋਂ ਉੱਠ ਖੜਿਆ ਪਰ ਉਹ ਪਾਠੀ ਦੀ ਗਲਤੀ ਲੱਭਣ ਚ ਤਾਂ ਤਿਆਰ ਹੀ ਰਹਿੰਦੇ ਆ ਜੇ ਉਹਨਾਂ ਨੂੰ ਪਤਾ ਲੱਗ ਜੇ ਫੇਰ ਤਾਂ ਉਹ ਜਲੂਸ ਪਾਠੀ ਦਾ ਪੂਰਾ ਕੱਢਦੇ ਆ ਆਪਦੀ ਗਲਤੀ ਨਹੀਂ ਮੰਨਦੇ ਉਹਦੇ ਬਾਰੇ ਜਾਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਜੇ ਕੁਝ ਬੰਦੇ ਮੱਥਾ ਟੇਕਣ ਆਉਂਦੇ ਆ ਨਾ ਜਾਂ ਤਾਂ ਦੇਖਣ ਉਹ ਚ ਦੋਆ ਵਿੰਗਾ ਤਾਂ ਨਹੀਂ ਲੱਗਾ ਉੱਤੇ ਠੀਕ ਆ ਠੀਕ ਹੈ ਜੀ ਗੁਰੂ ਗ੍ਰੰਥ ਸਾਹਿਬ ਲੇਨਮੈਂਟ ਚ ਪਾਠੀ ਸੰਗ ਸੁੱਤਾ ਜਾਗਦਾ ਪਾਠੀ ਸੰਗ ਪੱਤਰੀ ਤਾਂ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਲੱਦੀ ਜਾਂਦਾ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੋਂ ਮਾਇਆ ਤਾਂ ਨਹੀਂ ਚੱਕੀ ਜਾਂਦਾ ਓ ਯਾਰ ਬਿਸ਼ਰਮ ਲੋਕੋ ਓ ਸ਼ਰਮ ਕਰੋ ਗ੍ਰਾਂਥੀ ਸਿੰਘ ਆ ਨਾ ਜਿਹੜਾ ਉਹ ਗੁਰੂ ਮਰਦਾ ਵਜੀਰ ਹੁੰਦਾ ਐਡਾ ਦੁਸ਼ਟ ਨਹੀਂ ਹੁੰਦਾਗਾ ਵੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਪੱਤਰੇ ਚੱਕ ਗਏ ਨਾ ਉਹਨੂੰ ਲੱਦ ਦੂਗਾ ਜੇ ਇੱਕ ਤੋਕ ਇੱਕ ਸ਼ਬਦੀ ਸਾਡੇ ਕੋਲ ਕਈ ਵਾਰੀ ਆਪਣਾ ਚਾਰਨੇ ਚ ਗਲਤ ਬੋਲਿਆ ਨਾ ਅਸੀਂ ਉਹ ਤੋਕ ਦੁਬਾਰਾ ਪੜਦੇ ਆ ਅਸੀਂ ਵੀ ਇੱਕ ਮਾਨਸਾ ਅਸੀਂ ਰੱਬ ਨੂੰ ਲੇਖਾ ਦੇਣਾ ਜਾ ਕੇ ਅਸੀਂ ਕੋਈ ਇਹ ਨਹੀਂਗਾ ਵੀ ਕੱਲਾ ਪੱਤਰੇ ਲੱਦੇ ਤੇ ਭੋਗ ਪਾਇਆ ਤੇ ਤੁਰ ਗਏ ਸਾਡੀ ਐਡੀ ਘਟੀਆਂ ਸੋਈ ਸਾਡੀ ਵੀ ਨਹੀਂ ਹੁੰਦੀ ਅਸੀਂ ਐਡੇ ਐਡੀ ਮਾੜੀ ਮਾਨਸਿਕਤਾ ਵਾਲੇ ਗਰੀ ਮਾਨਸਾ ਵਾਲੇ ਲੋਕ ਨਹੀਂ ਦਾਈ ਪਾਟੀ ਸਿੰਘ ਅੱਜ ਕੱਲ ਟ੍ਰੈਂਡ ਚੱਲਿਆ ਮੈਂ ਇੱਕ ਵੀਡੀਓ ਚ ਸੁਣਿਆ ਸੀਗਾ ਚੋ ਬਾਰੇ ਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੋਲੇ ਲਾਇਆ ਕੈਮਰਾ ਤੇ ਸਾਰਾ ਟੱਬਰ ਥੱਲੇ ਜਿਵੇਂ ਤੁਸੀਂ ਕਹਿੰਦੇ ਖੜਕਿੱਲੀ ਬਾਈ ਜਾਂਦਾ ਸੀਗਾ ਕਮੀਆਂ ਕਮੀਆਂ ਫੜਨ ਵਾਸਤੇ ਗ੍ਰੰਥੀ ਦੇ ਵੀ ਗ੍ਰੰਥ ਕੀ ਕਰਦਾ ਥੱਲੇ ਸਰੀਰ ਨਾ ਲੱਗਿਆ ਸਕਰੀਨ ਨਾ ਲੱਗਿਆ ਹੁੰਦੀ ਨਾ ਥੱਲੇ ਬੈ ਕੇ ਨਾ ਪਾਸੇ ਹੋ ਕੇ ਬੈਠੇ ਦੇਖੀ ਜਾਂਦੇ ਗ੍ਰੰਥੀ ਸਿੰਘ ਕੀ ਕਰੀ ਜਾਂਦਾ ਸਿਰਫ ਗ੍ਰੰਥੀ ਸਿੰਘ ਦੀ ਕਮੀ ਫੜਨ ਤੇ ਲੱਗੇ ਹੋਏ ਵੀਰੇ ਲੋਕ ਸਿਰਫ ਹੀ ਗਰੰਥੀ ਸਿੰਘ ਦੀ ਕਮੀ ਆਪਣਾ ਜੋ ਜਰਨਲ ਵਰਗਾ ਨਾ ਇਸ ਕਰਕੇ ਆਪਦੇ ਬੱਚਿਆਂ ਨੂੰ ਤਕਰੀਬਨ ਗੁਰਦੁਆਰੇ ਦੇ ਜਿੰਨੇ ਗਰੰਥੀ ਬੈਠੇ ਆ ਉਹਨਾਂ ਨੂੰ ਦਿਹਾੜੀਏ ਤੇ ਸਹੀ ਸਮਝਿਆ ਜਾਂਦਾ ਹਾਂਜੀ ਠੀਕ ਆ ਉਹਨਾਂ ਗਰੰਥੀ ਸਿੰਘਾਂ ਦੇ ਬੱਚੇ ਜਿਹੜੇ ਗਾਣਾ ਪੋਛਤਾ ਕੇਸ ਘਟਾਉਣ ਲੱਗ ਪਏ ਸਿੱਖ ਧਰਮ ਤੋਂ ਇੰਨੀ ਨਫ਼ਰਤ ਕਰਨ ਲੱਗ ਪਏ ਕਿਉਂਕਿ ਜਿੰਨੀਆਂ ਗੁਰਦਵਾਰਿਆਂ ਕਮੇਟੀਆਂ ਹਾਂਜੀ ਹਾਂ ਜਿੰਨੇ ਪਿੰਡ ਦੇ ਜਿਹੜੇ ਉਹ ਬੰਦੇ ਜਿਨ੍ਹਾਂ ਬੰਦੇ ਨੂੰ ਘਰੇ ਔਰਤਾਂ ਪਾਣੀ ਵੀ ਨਹੀਂ ਪੋਛਦੀਆਂ ਨਾ ਉਹ ਜਾ ਕੇ ਗਰੰਥੀ ਸਿੰਘ ਦੇ ਓਗਣ ਕੱਢਦੇ ਆ ਵੀਰੇ ਗੰਗਾ ਦੇ ਗ੍ਰਾਂਥੀ ਸਿੰਘਾਂ ਦੇ ਬੱਚੇ ਆ ਠੀਕ ਆ ਜੀ ਪਹਿਲਾਂ ਗ੍ਰਾਂਥੀ ਸਿੰਘਾਂ ਦੇ ਬੱਚਿਆਂ ਨੂੰ ਪੜਾਉਣਾ ਵੀ ਹੁੰਦਾ ਸਹੀ ਗੱਲ ਠੀਕ ਆ ਉਹਨਾਂ ਨੂੰ ਵਿਆਹਣਾ ਵੀ ਹੁੰਦਾ ਉਹਨਾਂ ਨੂੰ ਕਿਤੇ ਰੈਚ ਵੀ ਬਣਾ ਕੇ ਦੇਣੀ ਹੁੰਦੀ ਆ ਜੇ ਗ੍ਰਾਂਥੀ ਸਿੰਘ ਦਾ ਮੁੰਡਾ ਸੋਹਣੀ ਪੱਗ ਬਨ ਲੈਂਦਾ ਨਾ ਉਹਨੂੰ ਕਹਿੰਦੇ ਪ੍ਰਾਉਣਾ ਬਣਿਆ ਫਿਰਦਾ ਪਿੰਡ ਦਾ ਗ੍ਰਾਂਥੀ ਉਹਨੂੰ ਪਿੰਡ ਚੋਂ ਕੱਢ ਦਿੰਦੇ ਆ ਠੀਕ ਆ ਜੀ ਜੇ ਗ੍ਰਾਂਥੀ ਸਿੰਘ ਕਹਿੰਦਾ ਬਈ ਕਿਸੇ ਤਰ੍ਹਾਂ ਦੇ ਤੁਸੀਂ ਬਈ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਪਖੰਡ ਨਾ ਕਰੋ ਹੂੰ ਤੇ ਕਹਿ ਦਿੰਦੇ ਯਾਰ ਇਹ ਤਾਂ ਅੱਗੋਂ ਬੋਲਦਾ ਯਾਰ ਇਹ ਵੀ 7500 ਰੁਪਏ ਪੇਟਾ ਜਾਦੇ ਯਾਰ ਪਾਠੀ ਹੱਲੇ ਪਏ ਆ ਪੰਜ ਪਾਠੀ ਆ 1500 ਰੁਪਏ ਮਿਲੇ ਇੱਕ ਪਾਠੀ ਨੂੰ ਤਿੰਨਾਂ ਦਿਨਾਂ ਦਾ ਦੱਸੋ ਕੀ ਹੱਲ ਗਿਆ ਪਾਠੀ ਮੱਥੜ ਗਈ ਗੁਰਦੁਆਰੇ ਜਾਵੜੀ ਪਾਠੀ ਕੀ ਪਾਠੀ ਦਾ ਤਾਂ 1500 ਨਾਲ ਤਾਂ ਤੇਲ ਦਾ ਖਰਚਾ ਕੱਪੜੇ ਧੋਣ ਦਾ ਵੀ ਆ ਚਿੱਟੇ ਕੱਪੜੇ ਪਾਏ ਸਾਡੇ ਅਸੀਂ ਇਹਦੇ ਵਾਸਤੇ ਸਾਬਣ ਸਾਨੂੰ ਵੀ ਚਾਹੀਦੀ ਆ ਅਸੀਂ ਰਾਤ ਨੂੰ ਉੱਠ ਉੱਠ ਕੇ ਡਿਊਟੀ ਕਰਾਉਣੇ ਆ ਸਵੇਰ ਛਮ ਡਿਊਟੀ ਕਰਾਉਣੇ ਆ ਜਿੰਨੇ ਦਿਨ ਅਖੰਡ ਪਾਠ ਚੱਲਦਾ ਹੀ ਗੇ ਇਧਰ ਹੀ ਨਹੀਂ ਜਾ ਸਕਦੇ ਦੁਨੀਆ ਦੇ ਲੋਕੋ ਕੋਈ ਸਮਝੋ ਕੋਈ ਸਮਝੋ ਰੱਬ ਨੂੰ ਲੇਖਾ ਤੁਸੀਂ ਦੇਣਾ ਰੱਬ ਨੂੰ ਲੇਖਾ ਸੀ ਵੀ ਦੇਣਾ ਜੇ ਅਸੀਂ ਫਿਰ ਵੀ ਅਸੀਂ ਸਾਡੀ ਕੋਈ ਗਲਤੀ ਆ ਅਸੀਂ ਗੁਰੂ ਤੋਂ ਗੁਰੂ ਗਿਆਨ ਸਾਖ ਤੋਂ ਮਾਫੀ ਮੰਗਦੇ ਆ ਜੇ ਕੋਈ ਹੋ ਕੋਈ ਗਲਤੀ ਹੋਵੇ ਬੋਲਦੇ ਵਾਹਿਗੁਰੂ ਜੀ ਕਾ ਖਾਲਸਾ ਵੇਰੀ ਫਤਿਹ ਅਸੀਂ ਮਾਫੀ ਮੰਗਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ